ਸਾਡੀਆਂ ਤਾਂ ਸਿੱਧੀਆਂ ਗੱਲਾਂ, ਰੱਬ ਸਿੱਧਿਆਂ ਨੂੰ ਮਿਲਦਾ। ਸਿੱਧੇ ਹੋ ਕੇ ਮਿਲੋ ਰੱਬ ਨੂੰ, ਰੱਬ ਤੁਹਾਡੇ ਕੋਲ ਹੀ ਆ, ਕਿਤੇ ਦੂਰ ਨਹੀਂ ਗਿਆ। ਗੁਰੂ ਨਾਨਕ ਦੇਵ ਜੀ ਤਾਂ ਅੱਜ ਵੀ ਗੱਡੀ 'ਚ ਬਹਿ ਜਾਂਦੇ ਆ ਕੇ, ਬਿਠਾਉਣ ਵਾਲਾ ਚਾਹੀਦਾ। ਬਹਿੰਦੇ, ਕਈ ਸੰਗਤਾਂ ਨੂੰ ਦਰਸ਼ਨ ਹੁੰਦੇ ਮਹਾਰਾਜ ਦੇ ਸੁਪਨੇ ਦੇ ਵਿੱਚ, ਖੜੇ ਮਹਾਰਾਜ, ਆਜੋ ਮਹਾਰਾਜ ਗੱਡੀ 'ਚ ਬਹਿ ਜਾਓ, ਮਹਾਰਾਜ ਹੱਸ ਕੇ ਗੱਡੀ 'ਚ ਬਹਿ ਜਾਂਦੇ। ਰੱਬ ਹੈ ਭਰੋਸੇ ਦਾ, ਰੱਬ ਹੈ ਪ੍ਰੇਮ ਦਾ। ਜਿਹੜੇ ਚੁਤਰੀਆਂ ਫੁਤਰੀਆਂ ਜਿਹੀਆਂ ਕਰਦੇ, ਉਹਨਾਂ ਨੂੰ ਰੱਬ ਨਹੀਂ ਮਿਲਣਾ। ਚਤਰਾਈ ਨਾ ਚਤਰਭੁਜ ਪਾਈਦਾ, ਭੋਲੇ ਭਉ ਮਿਲੇ ਰਘੁਰਾਇਆ। ਚਤਰਾਈ ਸਿਆਣਪਾਂ ਕਿਤੇ ਕੰਮ ਨਹੀਂ ਆਈਐ, ਤੁਠਾ ਸਾਹਿਬ ਜੋ ਦੇਵਾ ਸੋਈ ਸੁਖ ਪਾਈਐ। ਸਿੱਧੇ ਹੋ ਕੇ ਰੱਬ ਨੂੰ ਮਿਲੋ, ਮਹਾਰਾਜ ਅੱਗੇ ਬੇਨਤੀਆਂ ਕਰੋ, ਹੱਥ ਜੋੜੋ, ਮਹਾਰਾਜ ਬਹੁਤ ਜਨਮ ਵਿਛਰੇ ਥੇ, ਮਾਧੋ ਇਹ ਜਨਮ ਤੁਮਾਰੇ
ਲੇਖੇ।
ਮਹਾਰਾਜ, ਇਹ ਜਨਮ ਸਫਲ ਹੋ ਜਾਵੇ, ਆਪਣਾ ਬਣਾ ਲਓ। ਭੋਲੇਪਣ ਨਾਲ ਰੱਬ ਨੂੰ ਮਿਲੋਗੇ, ਜਲਦੀ ਮਿਲ ਜਾਣਾ ਉਹਨੇ। ਚਤਰਾਈਆਂ ਸੰਸਾਰ ਨਾਲ ਚੱਲਦੀਆਂ, ਰੱਬ ਨਾਲ ਨਹੀਂ ਚੱਲਦੀਆਂ। ਗੁਰੂ ਦੇ ਅੱਗੇ ਆਉਣਾ, ਹੱਥ ਜੋੜ ਲਓ, ਹੱਥ ਜੋੜ ਕੇ ਰੱਖੋ, ਫਿਰ ਕਿਰਪਾ ਹੁੰਦੀ ਹੈ।